ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਅੱਜ ਪਹੁੰਚੇ ਹਾਂ ਜੀ ਮੰਡੀ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਦੇਖ ਸਕਦੇ ਹੋ ਵੱਡੀ ਗਿਣਤੀ 'ਚ ਪਸ਼ੂ ਪਹੁੰਚ ਚੁੱਕੇ ਆ ਇੱਥੇ। ਕਰਦੇ ਆ ਬਾਈਆਂ ਨਾਲ ਗੱਲਾਂ ਬਾਤਾਂ ਤੇ ਲੈਂਦੇ ਆ ਪਸ਼ੂਆਂ ਦੀਆਂ ਜਾਣਕਾਰੀਆਂ। ਇੱਕ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਆਜੋ ਕਰਦੇ ਆ ਬਾਈਆਂ ਨਾਲ ਗੱਲਾਂ ਬਾਤਾਂ, ਲੈਂਦੇ ਐਨੀਮਲ ਦੀਆਂ ਜਾਣਕਾਰੀਆਂ। ਦੇਖ ਸਕਦੇ ਹੋ ਤੁਸੀਂ ਟੌਪ ਕੁਆਲਿਟੀ ਦੀ ਮੱਝ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਮੂੰਹ ਮੱਥਾ ਚੈੱਕ ਕਰ ਲਓ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਆਜੋ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਆਪਣਾ ਜਗਮੀਤ ਸਿੰਘ ਹੈ ਤੇ ਡਿਸਟ੍ਰਿਕਟ ਮੁਕਤਸਰ।
ਠੀਕ ਆ ਜੀ। ਕਿੰਨੇ ਐਨੀਮਲ ਲੈ ਕੇ ਆਏ ਜੀ ਅੱਜ?
ਦੋ ਲੈ ਕੇ ਆਏ ਜੀ।
ਠੀਕ ਆ ਜੀ। ਇਹ ਮੱਝ ਦੀ ਕੀ ਡਿਟੇਲ ਆ ਜੀ?
ਡਿਟੇਲ ਦੂਜਾ ਸੂਆ ਜੀ ਇਹ।
ਦੂਜਾ ਸੂਆ ਸੂਈ ਹੋਈ ਹੈ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ 10-12 ਦਿਨ ਹੋ ਗਏ।
ਕਿੰਨੇ ਕਿਲੋ ਦੁੱਧ ਤਿਆਰ ਆ ਜੀ?
ਹੁਣ ਆਏਗਾ 18-20 ਲੀਟਰ ਇਹਦੇ।
ਠੀਕ ਆ ਜੀ। ਤੋਰ ਕੇ ਦਿਖਾ ਦੋਗੇ ਜੀ? ਬਾਈ ਤੋਰ ਕੇ ਦਿਖਾਇਓ ਜੀ। ਮੂੰਹ ਮੱਥਾ ਚੈੱਕ ਕਰ ਲਓ ਜੀ। 18 ਲੀਟਰ ਦੁੱਧ ਤਿਆਰ ਆ ਜੀ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਅਡਰ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਬਹੁਤ ਵੱਡਾ ਅਡਰ ਜੀ, ਦੇਖ ਸਕਦੇ ਹੋ। ਲੈ ਆਓ ਜੀ ਵਾਪਸ। ਬਹੁਤ ਸੋਹਣਾ ਮੁੱਠੀ ਵਾਲਾ ਥਣ, ਹੈਵੀ weight ਦੀ ਮੱਝ। ਇੱਕ ਵਾਰੀ ਫੇਰ ਕਰ ਲਓ ਜੀ ਕੁਆਲਿਟੀ ਚੈੱਕ। ਮਗਰ ਬੱਚਾ ਕੀ ਹੈ ਜੀ?
ਕੱਟੀ ਹੈ ਮਗਰ।
ਠੀਕ ਆ ਜੀ। ਕੀ ਮੁੱਲ ਕਰਦੇ ਜੀ ਇਹਦਾ?
2 ਲੱਖ ਰੁਪਏ।
ਤੇ ਨੰਬਰ ਬੋਲ ਦਿਓ ਜੀ।
9596265006।
ਠੀਕ ਆ ਜੀ। 2 ਲੱਖ ਬਾਈ ਡਿਮਾਂਡ ਕਰਦੇ ਆ। ਜਿਹੜੇ ਵੀਰ ਨੂੰ ਪਸੰਦ ਆਉਂਦੀ ਆ ਬਾਈ ਨਾਲ ਕਨੈਕਟ ਕਰ ਸਕਦਾ ਜੀ। ਬਹੁਤ ਸੋਹਣਾ ਮੂੰਹ ਮੱਥਾ, ਹੈਵੀ weight ਦੀ। ਕੰਮ ਬਾਈ ਦਾ ਵਪਾਰ ਲਾਈਨ ਦਾ ਕੰਮ ਆ। ਬਾਈ ਕੋਲ ਐਨੀਮਲ ਆਉਂਦੇ ਜਾਂਦੇ ਰਹਿੰਦੇ ਜੀ। ਦੇਖ ਸਕਦੇ ਹੋ ਬਹੁਤ ਕੁਆਲਿਟੀ ਦੀ ਮੱਝ। ਲਓ ਜੀ, ਤੁਹਾਡੇ ਲਈ ਇੱਕ ਹੋਰ ਟੌਪ ਕੁਆਲਿਟੀ ਮੱਝ। ਅਡਰ ਦੀ ਕੁਆਲਿਟੀ ਚੈੱਕ ਕਰ ਲਓ ਜੀ, ਬਿਲਕੁਲ HF ਗਾਈਆਂ ਵਰਗਾ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਲਖਵੀਰ ਸਿੰਘ ਪਟਾਰੀ, ਲੁਧਿਆਣਾ।
ਪਿੰਡ ਲੁਧਿਆਣਾ ਜੀ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਜੀ।
98728 71766।
ਠੀਕ ਆ ਜੀ। ਇਹ ਐਨੀਮਲ ਦੀ ਕੀ ਡਿਟੇਲ ਆ ਜੀ?
ਤੇ 19 ਲੀਟਰ ਦੁੱਧ ਹੈ ਜੀ।
ਕਿੰਨਵੇਂ ਸੂਏ ਸੂਈ ਹੈ ਜੀ?
ਦੂਜੇ ਸੂਏ ਸੂਈ ਹੈ ਜੀ।
ਦੂਜੇ ਸੂਏ ਸੂਈ ਹੋਈ ਆ, 19 ਲੀਟਰ ਦੁੱਧ ਤਿਆਰ ਆ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
20 ਦਿਨ ਹੋ ਗਏ ਜੀ।
20 ਦਿਨ ਹੋ ਗਏ। ਮਗਰ ਬੱਚਾ ਜੀ?
ਕੱਟਾ ਜੀ।
ਮਗਰ ਬੱਚਾ ਕੱਟਾ। ਤੋਰ ਕੇ ਦਿਖਾ ਦਿਓ ਜੀ। 20 ਦਿਨ ਹੋ ਗਏ ਸੂਈ ਨੂੰ, ਮਗਰ ਕੱਟਾ ਜੀ। ਅਡਰ ਦੀ ਕੁਆਲਿਟੀ ਚੈੱਕ ਕਰ ਲਓ। 19 ਲੀਟਰ ਦੁੱਧ ਬਾਈ ਕਹਿੰਦਾ ਤਿਆਰ ਹੈ ਜੀ। ਮੂੰਹ ਮੱਥਾ ਚੈੱਕ ਕਰ ਲਓ, ਬਹੁਤ ਸੋਹਣਾ ਮੂੰਹ ਮੱਥਾ, ਸੋਹਣਾ ਸਿੰਗ ਜੀ। ਦੂਜੇ ਸੂਏ ਸੂਈ ਹੋਈ ਹੈ ਜੀ ਮੱਝ ਬਾਈ ਦੇ ਦੱਸਣ ਅਨੁਸਾਰ।
ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਸ਼ਾਨ। ਲੈ ਆਓ ਜੀ ਵਾਪਸ। ਬਹੁਤ ਸ਼ਾਨਦਾਰ ਸੋਹਣਾ ਮੁੱਠੀ ਵਾਲਾ ਥਣ ਤੇ ਇੱਕੋ ਜਿਹੇ ਸਾਈਜ਼ ਦੇ ਜੀ, ਚਾਰੇ ਨਿਖੜਵੇਂ ਆ ਜੀ। ਦੇਖ ਸਕਦੇ ਹੋ ਹੈਵੀ weight ਦੀ ਝੋਟੀ, ਰੰਗ ਰੂਪ ਦੀ ਬਹੁਤ ਸੋਹਣੀ ਸੁਨੱਖੀ ਜੀ, ਦੇਖ ਸਕਦੇ ਹੋ। ਮਗਰ ਇਹ ਬੱਚਾ ਜੀ, ਤੇ ਮਗਰ ਇਹ ਬੱਚਾ ਜੀ ਦੇਖ ਸਕਦੇ ਹੋ, ਇੱਕ ਵਾਰੀ ਚੈੱਕ ਕਰ ਲਓ।
ਇਹ ਬੱਚਾ ਜੀ, ਹਾਂਜੀ।
ਹਾਈਟ ਦੇ ਪੱਖ ਤੋਂ ਬਹੁਤ ਉੱਚੀ ਲੰਮੀ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ ਜੀ। 19 ਲੀਟਰ ਦੁੱਧ ਤਿਆਰ ਆ ਬਾਈ ਕਹਿੰਦਾ। ਕੀ ਮੁੱਲ ਹੈ ਜੀ ਇਹਦਾ?
1,90,000 ਰੁਪਏ ਜੀ।
ਠੀਕ ਹੈ ਜੀ, 1,90,000 ਬਾਈ ਜੀ ਡਿਮਾਂਡ ਕਰਦੇ ਆ। ਜਿਹੜੇ ਵੀਰ ਨੂੰ ਪਸੰਦ ਆਉਂਦੀ ਆ ਬਾਈ ਨਾਲ ਕਨੈਕਟ ਕਰ ਸਕਦਾ ਹੈ ਜੀ। ਮੱਝ ਦੀ ਕੁਆਲਿਟੀ ਚੈੱਕ ਕਰ ਲਓ ਜੀ, ਬਹੁਤ ਸ਼ਾਨਦਾਰ ਹੈ ਜੀ, ਦੇਖ ਸਕਦੇ ਹੋ ਤੁਸੀਂ। ਧੰਨਵਾਦ ਜੀ। ਲਓ ਜੀ, ਦੇਖ ਸਕਦੇ ਹੋ ਤੁਹਾਡੇ ਲਈ ਇੱਕ ਬਹੁਤ ਸੋਹਣਾ ਮੁਰਾ ਨਸਲ ਦਾ ਨਗੀਨਾ, ਚੈੱਕ ਕਰ ਲਓ ਜੀ ਥਣਾਂ ਦੀ ਕੁਆਲਿਟੀ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਪੁੱਛਦੇ ਹਾਂ ਕੀ ਦੁੱਧ ਵਾਦਾ ਤੇ ਕਿੰਨਵਾਂ ਸੂਆ ਜੀ। ਸਤਿ ਸ੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਬਾਈ ਨਾਂ ਹੈਗਾ ਬੂਟਾ ਸਿੰਘ, ਪਿੰਡ ਨਈਆਂ ਵਾਲਾ।
ਮੋਬਾਈਲ ਨੰਬਰ ਜੀ।
98784 69119।
ਠੀਕ ਆ ਜੀ। ਇਹ ਐਨੀਮਲ ਦੀ ਕੀ ਡਿਟੇਲ ਆ ਜੀ?
ਇਹਦਾ ਜੀ ਦੂਜਾ ਸੂਆ ਜੀ ਤੇ 13 ਲੀਟਰ ਖੁੱਲਾ ਡੁੱਲਾ ਤਿਆਰ ਹੈ ਜੀ, 8 ਦਿਨਾਂ ਦੀ ਸੂਈ ਹੈ।
ਠੀਕ ਆ ਜੀ, 8 ਦਿਨਾਂ ਦੀ ਸੂਈ, ਮਗਰ ਬੱਚਾ ਜੀ,
ਬੱਚਾ ਕੱਟਾ ਜੀ।
ਮਗਰ ਕੱਟਾ, 8 ਦਿਨ ਹੋ ਗਏ ਸੂਈ ਨੂੰ, 13 ਕਿਲੋ ਦੁੱਧ ਤਿਆਰ ਆ ਜੀ।
ਹਾਂ, ਹੁਣ ਤਿਆਰ ਆ ਜੀ।
ਤੇ ਕਿੰਨੇ ਕਿਲੋ ਦੁੱਧ ਦੇ ਦੂ ਜੀ ਇਹ?
ਇਹ ਦੇ ਦਿਓ ਜੀ 16 ਤੋਂ 15 ਲੀਟਰ ਪਲੱਸ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ ਮਾੜਾ ਜਿਹਾ। ਬਾਈ ਕਹਿੰਦਾ 8 ਦਿਨ ਹੋ ਗਏ ਸੂਈ ਨੂੰ, ਮਗਰ ਕੱਟਾ ਜੀ, ਸੋਹਣਾ ਮੂੰਹ ਮੱਥਾ ਦੇਖ ਸਕਦੇ ਹੋ। 13 ਲੀਟਰ ਦੁੱਧ ਤਿਆਰ ਆ ਬਾਈ, 15-16 ਲੀਟਰ ਦੀ ਉਮੀਦ ਕਰਦਾ ਜੀ। ਲੈ ਆਓ ਜੀ ਵਾਪਸ। ਅਡਰ ਦੀ ਕੁਆਲਿਟੀ ਚੈੱਕ ਕਰ ਲਓ ਜੀ, ਬਹੁਤ ਸ਼ਾਨਦਾਰ ਆ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਚਾਰੇ ਥਣ ਨਿਖੜਵੇਂ ਇੱਕੋ ਜਿਹੇ ਸਾਈਜ਼ ਦੇ ਜੀ। ਬਹੁਤ ਸੋਹਣਾ ਅਡਰ ਜੀ। ਹਾਈਟ ਦੇ ਪੱਖ ਤੋਂ ਬਹੁਤ ਉੱਚੀ ਲੰਮੀ ਤੇ ਹੈਵੀ weight ਦੀ ਝੋਟੀ, ਦੂਜੇ ਸੂਏ ਸੂਈ ਹੋਈ ਹੈ ਜੀ। ਮੂੰਹ ਮੱਥਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਮੂੰਹ ਮੱਥਾ, ਰੰਗ ਰੂਪ ਦੀ ਬਹੁਤ ਸੋਹਣੀ। ਕੀ ਮੁੱਲ ਹੈ ਜੀ ਇਹਦਾ?
ਇਹਦਾ 140 ਕਰਦੇ ਆ ਜੀ।
ਠੀਕ ਆ ਜੀ, 140 ਮੁੱਲ ਕਰਦੇ ਆ ਬਾਈ। ਜਿਹੜੇ ਵੀਰ ਨੂੰ ਪਸੰਦ ਆਉਂਦੀ ਆ ਬਾਈ ਨਾਲ ਕਨੈਕਟ ਕਰ ਸਕਦਾ ਹੈ। ਮੌਕੇ ਤੇ ਮਾਨਤਾਨ ਹੋ ਜਾਊਗਾ ਜੀ?
ਹਾਂਜੀ, ਐ ਕਰਦੇ ਜੀ।
ਮੌਕੇ ਤੇ ਬਾਈ ਕਹਿੰਦਾ ਮਾਨਤਾਨ ਜ਼ਰੂਰ ਕਰਾਂਗੇ ਜੀ। ਬਹੁਤ ਸੋਹਣੀ ਸੁਨੱਖੀ ਮੁਰਾ ਨਸਲ ਦਾ ਨਗੀਨਾ ਜੀ, ਦੇਖ ਸਕਦੇ ਹੋ ਤੁਸੀਂ। ਅਡਰ ਦੀ ਕੁਆਲਿਟੀ ਬਹੁਤ ਸ਼ਾਨਦਾਰ ਹੈ ਜੀ। ਲਓ ਜੀ, ਤੁਹਾਡੇ ਲਈ ਇੱਕ ਹੋਰ ਟੌਪ ਕੁਆਲਿਟੀ ਦੀ ਮੱਝ, ਹਵਾਨਾ ਚੈੱਕ ਕਰ ਲਓ ਜੀ, ਬਹੁਤ ਸ਼ਾਨਦਾਰ ਆ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ ਜੀ, ਮੂੰਹ ਮੱਥਾ ਚੈੱਕ ਕਰ ਲਓ ਜੀ, ਸੋਹਣਾ ਮੂੰਹ ਮੱਥਾ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆਂ ਕੀ ਦੁੱਧ ਵਾਦਾ ਤੇ ਕਿੰਨਵਾਂ ਸੂਆ ਜੀ। ਆਜੋ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਧਰਮ ਸਿੰਘ ਹੈ ਜੀ, ਪਿੰਡ ਡੱਗਰਮਾਣਾ ਜੀ।
ਠੀਕ ਹੈ, ਮੋਬਾਈਲ ਨੰਬਰ ਜੀ?
9501615050 ਜੀ।
ਠੀਕ ਆ ਜੀ। ਇਹ ਐਨੀਮਲ ਦੀ ਕੀ ਡਿਟੇਲ ਆ ਜੀ?
ਇਹ ਤੀਜੇ ਸੂਏ ਆ ਜੀ।
ਠੀਕ ਹੈ। ਕਿੰਨੇ ਲੀਟਰ ਦੁੱਧ ਤਿਆਰ ਆ ਜੀ?
ਇਸ ਟਾਈਮ 18 ਲੀਟਰ ਤਿਆਰ ਆ ਜੀ।
ਮਗਰ ਬੱਚਾ ਜੀ?
ਕੱਟੀ ਆ ਜੀ।
ਕੱਟੀ ਆ ਜੀ। ਤੇ ਕਿੰਨੇ ਕਿਲੋ ਦੁੱਧ ਦੇ ਦੂਗੀ?
20 ਤੋਂ ਬਾਹਰ ਜਾਊਗੀ।
ਠੀਕ, ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਅੱਜ ਨੂੰ 10ਵਾਂ ਦਿਨ ਹੈ।
ਠੀਕ, ਤੋਰ ਕੇ ਦਿਖਾ ਦਿਓ ਜੀ। 10 ਦਿਨ ਹੋ ਗਏ ਸੂਈ ਨੂੰ ਬਾਈ ਕਹਿੰਦਾ, ਮਗਰ ਕੱਟੀ ਆ ਜੀ। ਹਵਾਨਾ ਚੈੱਕ ਕਰ ਲਓ ਜੀ। 18 ਲੀਟਰ ਦੁੱਧ, 18 ਲੀਟਰ ਦੁੱਧ ਆ ਬਾਈ, 18 ਲੀਟਰ ਦੁੱਧ ਤਿਆਰ ਆ। ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ HF ਗਾਈਆਂ ਵਰਗਾ ਜੀ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ ਜੀ, ਬਹੁਤ ਸੋਹਣਾ ਮੁੱਠੀ ਵਾਲਾ ਥਣ। ਲਿਆਓ ਜੀ ਵਾਪਸ। ਹੈਵੀ weight ਦੀ ਝੋਟੀ, ਮੂੰਹ ਮੱਥਾ ਦੇਖ ਸਕਦੇ ਹੋ ਤੁਸੀਂ, ਸੋਹਣਾ ਮੂੰਹ ਮੱਥਾ, ਬਹੁਤ ਸ਼ਾਨਦਾਰ ਥਣ ਜੀ ਦੇਖ ਸਕਦੇ ਹੋ। ਹਵਾਨੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਮਗਰ ਬੱਚਾ ਕੱਟੀ ਆ ਜੀ, ਦੇਖ ਸਕਦੇ ਹੋ ਤੁਸੀਂ, ਹੈਵੀ weight ਦੀ ਝੋਟੀ। ਬਾਕੀ ਜਿਹੜੇ ਵੀਰ ਨੂੰ ਪਸੰਦ ਆਊਗੀ ਬਾਈ ਨਾਲ ਕਨੈਕਟ ਕਰ ਸਕਦਾ ਜੀ। ਕੀ ਮੁੱਲ ਹੈ ਜੀ ਇਹਦਾ?
ਮੁੱਲ 2.5 ਲੱਖ ਜੀ।
ਮਾਨਤਾਨ ਹੋ ਜਾਊਗਾ ਜੀ?
ਹਾਂਜੀ, ਮਾਨਤਾਨ ਹੋ ਜੂਗਾ ਜੀ।
ਮੁੱਲ ਬਾਈ 2.5 ਲੱਖ ਰੁਪਈਆ ਕਰਦਾ ਏ। ਬਾਈ ਕਹਿੰਦਾ ਮਾਨਤਾਨ ਜ਼ਰੂਰ ਕਰੂਗਾ ਜਿਹੜਾ ਵੀ ਵੀਰ ਆਊਗਾ। ਜਿਹੜੇ ਵੀਰ ਨੂੰ ਪਸੰਦ ਆਉਂਦੀ ਆ ਬਾਈ ਨਾਲ ਕਨੈਕਟ ਕਰ ਸਕਦਾ ਜੀ। ਧੰਨਵਾਦ ਜੀ। ਲਓ ਜੀ, ਤੁਹਾਡੇ ਲਈ ਇੱਕ ਹੋਰ ਟੌਪ ਕੁਆਲਿਟੀ ਦੀਆਂ ਮੱਝਾਂ ਲੈ ਕੇ ਆਏ ਆ। ਹਵਾਨਾ ਚੈੱਕ ਕਰ ਲਓ ਜੀ ਕਿਰਾ ਇੱਕ ਵਾਰੀ ਤੁਸੀਂ, ਕੱਦ ਕਾਠ ਚੈੱਕ ਕਰ ਲਓ, ਬਹੁਤ ਹੈਵੀ weight ਦੀ ਝੋਟੀ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਮੋਲੀ ਹੈ ਮੇਰਾ।
ਠੀਕ ਹੈ। ਪਿੰਡ ਜੀ?
ਪਿੰਡ ਕੋਟਲੀ ਖੁਰਦ ਹੈ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਜੀ? ਠੀਕ ਹੈ ਜੀ। ਅੱਜ ਦੋ ਐਨੀਮਲ ਲੈ ਕੇ ਆਏ?
ਹਾਂਜੀ।
ਤੇ ਇਹ ਮੱਝ ਦੀ ਕੀ ਡਿਟੇਲ ਹੈ ਜੀ?
ਇਹ ਮੱਝ ਦੀ ਡਿਟੇਲ ਤਾਂ ਜੀ, ਰੇਟ ਦੱਸ ਜੀ।
ਨਹੀਂ ਜੀ, ਕਿੰਨਵੇਂ ਸੂਏ ਸੂਣਾ?
ਸੂਆ ਇਹਦਾ ਤੀਜਾ ਜੀ।
ਤੀਜੇ ਸੂਏ। ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਸੂਈ ਨੂੰ 4-5 ਦਿਨ ਹੋ ਗਏ।
ਕਿੰਨੇ ਲੀਟਰ ਦੁੱਧ ਤਿਆਰ ਆ ਜੀ?
ਦੁੱਧ ਹੈਗਾ ਬਾਈ ਹੁਣ 15-16 ਲੀਟਰ ਤਿਆਰ ਹੈ।
ਠੀਕ ਹੈ ਜੀ। ਮਗਰ ਬੱਚਾ ਜੀ?
ਮਗਰ ਦਾ ਕੱਟੀ ਆ।
ਕੱਟਾ ਜੀ?
ਹਾਂਜੀ।
ਠੀਕ ਹੈ ਜੀ। ਤੋਰ ਕੇ ਦਿਖਾ ਦੋਗੇ ਬਾਈ? ਹਵਾਨਾ ਤੁਸੀਂ ਚੈੱਕ ਕਰ ਲਓ ਜੀ, ਬਹੁਤ ਸ਼ਾਨਦਾਰ ਹਵਾਨਾ। ਤੀਜੇ ਸੂਏ ਸੂਈ ਹੈ, 15-16 ਲੀਟਰ ਦੁੱਧ ਹੈ ਜੀ।
ਹਾਂਜੀ, ਹੁਣ ਤਿਆਰ ਆ ਬਾਈ।
15-16 ਲੀਟਰ ਦੁੱਧ ਤਿਆਰ ਆ, ਬਾਈ ਕਹਿੰਦਾ 20 ਲੀਟਰ ਦੇਊਗੇ ਜੀ। ਬਹੁਤ ਸ਼ਾਨਦਾਰ ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ। ਲੈ ਆਓ ਜੀ ਵਾਪਸ। ਬਹੁਤ ਜ਼ਿਆਦਾ ਹੈਵੀ weight ਦੀ ਝੋਟੀ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ ਜੀ, ਬਹੁਤ ਟੌਪ ਕੁਆਲਿਟੀ ਦੇ ਥਣ ਤੇ ਹਵਾਨਾ ਜੀ ਦੇਖ ਸਕਦੇ ਹੋ ਤੁਸੀਂ। ਮਗਰ ਜੀ ਬੱਚਾ ਕੱਟਾ ਏ ਜੀ। ਮੋਬਾਈਲ ਨੰਬਰ ਬੋਲ ਦਿਓ ਜੀ।
94645 91893।
ਠੀਕ ਆ। ਬਾਈ ਕਹਿੰਦਾ ਰੇਟ ਫੋਨ ਤੇ ਹੀ ਕਰਨਗੇ, ਜਿਹੜੇ ਵੀਰ ਨੂੰ ਪਸੰਦ ਆਊਗੀ ਬਾਈ ਗੱਲਬਾਤ ਕਰ ਸਕਦਾ। 2 ਨੰਬਰ ਜੀ, ਇਹਦੀ ਕੀ ਡਿਟੇਲ ਹੈ ਜੀ?
ਇਹਦਾ ਹੀ ਦੂਜਾ ਸੂਆ।
ਠੀਕ ਹੈ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਅੱਜ ਹੀ ਸੂਈ ਆ ਬਾਈ।
ਠੀਕ ਹੈ ਜੀ। ਮਗਰ ਬੱਚਾ ਜੀ?
ਮਗਰ ਇਹਦੇ ਵੀ ਕੱਟਾ ਹੀ ਆ ਨਾ।
ਮਗਰ ਇਹਦੇ ਕੱਟਾ ਹੈ ਜੀ। ਕਿੰਨੇ ਲੀਟਰ ਬੋਲਾ ਤਿਆਰ ਹੈ ਜੀ?
ਹੁਣ ਹੈਗਾ ਬਾਈ 12-13 ਕਿਲੋ ਤਿਆਰ।
ਠੀਕ ਹੈ। ਕਿੰਨੇ ਕਿਲੋ ਦੁੱਧ ਦੇ ਦੂ ਜੀ?
ਦੇਊ ਬਾਈ 17-18 ਸੇਰ ਦੁੱਧ।
ਠੀਕ ਆ, ਬਾਈ ਕਹਿੰਦਾ 17-18 ਲੀਟਰ ਦੁੱਧ ਦੇ ਦੂਗੀ। ਅੱਜ ਹੀ ਸੂਈ ਆ, ਵਪਾਰ ਦਾ ਕੰਮ ਆ ਬਾਈ ਦਾ, ਪਸ਼ੂ ਆਉਂਦੇ ਜਾਂਦੇ ਰਹਿੰਦੇ। ਤੋਰ ਕੇ ਦਿਖਾ ਦਿਓ ਜੀ। ਤਾਜੀ ਸੂਈ ਹੋਈ ਹੈ, 12 ਲੀਟਰ ਬੋਲਾ ਤਿਆਰ ਹੈ ਇਸ ਵਕਤ। ਬਹੁਤ ਹੈਵੀ weight ਦੀ ਤੇ ਵੱਡੇ ਕੱਦ ਕਾਠ ਦੀ ਝੋਟੀ ਆ ਜੀ, ਦੇਖ ਸਕਦੇ ਹੋ। ਮੂੰਹ ਮੱਥਾ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਸੋਹਣਾ ਮੂੰਹ ਮੱਥਾ, ਬਹੁਤ ਵੱਡਾ ਕੱਦ ਆ ਜੀ, ਦੇਖ ਸਕਦੇ ਹੋ। ਹਵਾਨਾ ਚੈੱਕ ਕਰ ਲਓ ਜੀ, ਬਹੁਤ ਜ਼ਿਆਦਾ ਸ਼ਾਨਦਾਰ ਹੈ ਜੀ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ ਜੀ ਤੇ ਅਡਰ ਦੀ ਕੁਆਲਿਟੀ ਚੈੱਕ ਕਰ ਲਓ ਜੀ। ਤਾਜੀ ਸੂਈ ਹੋਈ ਆ, 12 ਲੀਟਰ ਬੋਲਾ ਤਿਆਰ ਆ। ਜਿਹੜੇ ਵੀਰ ਨੂੰ ਪਸੰਦ ਆਉਂਦੀ ਆ, ਬਾਈ ਨਾਲ ਕਨੈਕਟ ਕਰ ਸਕਦਾ। ਬਾਈ ਕਹਿੰਦਾ ਮੁੱਲ ਫੋਨ ਤੇ ਕੀਤੇ ਜਾਣਗੇ ਜੀ। ਬਾਕੀ ਬਾਈ ਦਾ ਵਪਾਰ ਲੈਣ ਦਾ ਕੰਮ ਆ, ਪਸ਼ੂ ਆਉਂਦੇ ਜਾਂਦੇ ਰਹਿੰਦੇ ਆ ਜੀ। ਧੰਨਵਾਦ ਜੀ।